ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਫਾਜ਼ਿਲਕਾ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਵੱਡੀ ਮਜ਼ਬੂਤੀ ਮਿਲੀ, ਜਦ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਾਈਸ ਪ੍ਰਧਾਨ ਅਤੇ ਫਾਜ਼ਿਲਕਾ ਤੋਂ ਸਾਬਕਾ ਵਿਧਾਇਕ ਅਤੇ ਪੰਜਾਬ ਦੇ ਤਿੰਨ ਵਾਰ ਕੈਬਨਿਟ ਮੰਤਰੀ ਰਹੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਦੀ ਰਹਿਨੁਮਾਈ ਹੇਠ ਸਰਹੱਦੀ ਪਿੰਡਾਂ ਵਿੱਚ ਕਈ ਸੈਂਕੜੇ ਪਰਿਵਾਰ ਵੱਖ-ਵੱਖ ਪਾਰਟੀਆਂ ਦੇ ਅਹੁਦੇ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਭਾਰਤੀ ਜਨਤਾ ਪਾਰਟੀ ਵਿੱਚ ਸਾਫਾ ਪਾ ਕੇ ਸ਼ਾਮਲ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਦੱਸਿਆ ਕਿ ਖੇਤ ਮਜ਼ਦੂਰ ਯੂਨੀਅਨ ਪੰਜਾਬ ਦੇ ਪ੍ਰਧਾਨ ਜਗਦੀਸ਼ ਮਨਸਾ ਅਤੇ ਉਹਨਾਂ ਦੇ ਸਾਥੀ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ। ਇੱਥੇ ਬੋਲਦੇ ਹੋਏ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀਆਂ ਲੋਕਾਂ ਪ੍ਰਤੀ ਨੀਤੀਆਂ ਨੂੰ ਵੇਖਦੇ ਹੋਏ ਇਹ ਲੋਕ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਹਨ। ਅਤੇ ਇੱਥੇ ਬੋਲਦੇ ਹੋਏ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਵੀ ਇੱਕ ਵਾਰ ਲੋਕ ਸਭਾ ਚੋਣਾਂ ਵਿੱਚ ਫਿਰੋਜ਼ਪੁਰ ਤੋਂ ਐਮਪੀ ਸਾਂਸਦ ਭਾਰਤੀ ਜਨਤਾ ਪਾਰਟੀ ਦਾ ਬਣਾ ਕੇ ਦੇਸ਼ ਵਿੱਚ ਬਣਨ ਵਾਲੀ ਤੀਜੀ ਵਾਰ ਦੇਸ਼ ਦੀ ਮੋਦੀ ਸਰਕਾਰ ਵਿੱਚ ਆਪਣਾ ਹਿੱਸਾ ਪਾਈਏ ਅਤੇ ਸਰਹੱਦ ਤੇ ਲੋਕਾਂ ਨੂੰ ਆ ਰਹੀਆਂ ਲੰਬੇ ਸਮੇਂ ਤੋਂ ਮੁਸ਼ਕਲਾਂ ਨੂੰ ਦੂਰ ਕੀਤਾ ਜਾਵੇਗਾ। ਉਹਨਾਂ ਵਾਅਦਾ ਕੀਤਾ ਵੀ ਇਸ ਵਾਰ ਲੋਕ ਸਭਾ ਵਿੱਚ ਭਾਰਤੀ ਜਨਤਾ ਪਾਰਟੀ ਦਾ ਫਿਰੋਜ਼ਪੁਰ ਤੋਂ ਐਮਪੀ ਜਿਤਾ ਕੇ ਭੇਜਣ ਤੋਂ ਬਾਅਦ ਉਹ ਗਰੰਟੀ ਕਰਦੇ ਹਨ ਕਿ ਹਰ ਵਾਰ ਦੀ ਤਰ੍ਹਾਂ ਜਦ ਹੜ੍ਹ ਆਉਂਦੇ ਹਨ ਤਾਂ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈਂਦਾ ਹੈ। ਇਸ ਵਾਰ ਹੜ੍ਹ ਨਹੀਂ ਆਉਣਗੇ, ਕਿਉਂਕਿ ਦੇਸ਼ ਦੀ ਮੋਦੀ ਸਰਕਾਰ ਨਾਲ ਮਿਲ ਕੇ ਉਹ ਹੜ੍ਹਾਂ ਦਾ ਪੱਕਾ ਇੰਤਜ਼ਾਮ ਕਰਾਉਣਗੇ ਅਤੇ ਜੋ ਵੀ ਸਾਂਸਦ ਹੋਵੇਗਾ ਉਹਨੂੰ ਨਾਲ ਲੈ ਕੇ ਜਿਹਨੂੰ ਵੀ ਭਾਰਤੀ ਜਨਤਾ ਪਾਰਟੀ ਟਿਕਟ ਦੇਵੇਗੀ, ਫਿਰੋਜ਼ਪੁਰ ਤੋਂ ਜਿਤਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੋਲ ਇਹ ਮਸਲਾ ਰੱਖਣਗੇ ਅਤੇ ਇਹ ਪੂਰੀ ਗਰੰਟੀ ਕਰਦੇ ਹਨ ਕਿ ਇਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਹੋਊਗਾ। ਇੱਥੇ ਬੋਲਦੇ ਹੋਏ ਪਾਰਟੀ ਵਿੱਚ ਸ਼ਾਮਲ ਹੋਏ ਵੱਖ-ਵੱਖ ਆਗੂਆਂ ਨੇ ਕਿਹਾ ਹੈ ਕਿ ਦੇਸ਼ ਦੀ ਮੋਦੀ ਸਰਕਾਰ ਲੋਕ ਪੱਖੀ ਨੀਤੀਆਂ ਨੂੰ ਵੇਖਦੇ ਹੋਏ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਹਨ ਅਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਦੇਸ਼ ਵਿੱਚ ਮੋਦੀ ਸਰਕਾਰ ਦੀ ਲਹਿਰ ਚੱਲ ਰਹੀ ਹੈ ਅਤੇ ਦੇਸ਼ ਜਿੱਥੇ ਜਿੱਥੇ ਵੀ ਮੋਦੀ ਸਰਕਾਰ, ਜਿਹੜੇ ਜਿਹੜੇ ਰਾਜ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹ ਰਾਜ ਤਰੱਕੀ ਦੇ ਲੀਹਾਂ ਨੂੰ ਛੂਹ ਰਿਹਾ ਹੈ ਅਤੇ ਉਹਨਾਂ ਨੂੰ ਵੀ ਪੂਰਨ ਵਿਸ਼ਵਾਸ ਹੈ ਕਿ ਇੱਕ ਵਾਰ ਲੋਕ ਸਭਾ ਚੋਣਾਂ ਵਿੱਚ ਦੇਸ਼ ਦੀ ਮੋਦੀ ਸਰਕਾਰ ਦੁਬਾਰਾ ਬਣਨ ਅਤੇ ਫਿਰੋਜ਼ਪੁਰ ਤੋਂ ਐਮਪੀ ਭਾਰਤੀ ਜਨਤਾ ਪਾਰਟੀ ਦਾ ਬਣਨ ਤੇ ਸਰਹੱਦੀ ਪਿੰਡਾਂ ਵਿੱਚ ਹਰ ਸਾਲ ਆਉਂਦੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾਵੇਗਾ ਅਤੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਸ਼ਹਿਰਾਂ ਵਾਂਗ ਸਹੂਲਤਾਂ ਦਿੱਤੀਆਂ ਜਾਣਗੀਆਂ, ਜੋ ਕਿ ਪਿਛਲੇ ਲਗਭਗ 7 ਸਾਲ ਤੋਂ ਸਰਹੱਦੀ ਪਿੰਡਾਂ ਦੇ ਲੋਕ 2 ਸਾਲ ਆਮ ਆਦਮੀ ਪਾਰਟੀ ਅਤੇ 5 ਸਾਲ ਕਾਂਗਰਸ ਦੇ ਪਿਛੜ ਗਏ ਹਨ। ਲੋਕਾਂ ਦਾ ਵਿਕਾਸ ਪਿਛੜ ਗਿਆ ਹੈ, ਉਹ ਦੂਰ ਹੋਊਗਾ ਅਤੇ ਦੇਸ਼ ਦੀ ਮੋਦੀ ਸਰਕਾਰ ਬਿਨਾਂ ਭੇਦਭਾਵ ਤੋਂ ਲੋਕਾਂ ਦੇ ਕੰਮ ਕਰਦੀ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਇੱਥੇ ਬੋਲਦੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਅਜਿਹੀ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਕੇ ਵਿਖਾਉਂਦੀ ਹੈ। ਉਹਨਾਂ ਕਿਹਾ ਵੀ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਫਾਜ਼ਿਲਕਾ ਦੇ ਵਿੱਚ 100 ਬੈੱਡ ਦਾ ਹਸਪਤਾਲ, ਕੈਂਸਰ ਹਸਪਤਾਲ, ਫਾਜ਼ਿਲਕਾ ਨੂੰ ਜ਼ਿਲ੍ਹਾ ਬਣਾਉਣਾ, ਵੱਖ-ਵੱਖ ਸੜਕਾਂ ਬਣਾਉਣਾ, ਸੀਵਰੇਜ ਸਿਸਟਮ ਠੀਕ ਕਰਨਾ, ਹੋਰ ਤਾਂ ਹੋਰ ਗੰਗ ਕਨਾਲ ਵਿੱਚੋਂ ਫਾਜ਼ਿਲਕਾ ਵਾਸੀਆਂ ਨੂੰ ਨਹਿਰੀ ਪਾਣੀ ਦੇਣਾ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਗਿਆ ਵਾਅਦਾ ਸੀ, ਜੋ ਉਹਨਾਂ ਨੇ ਪੂਰਾ ਕੀਤਾ। ਉਹਨਾਂ ਕਿਹਾ ਕਿ ਰੇਲਵੇ ਓਵਰਬ੍ਰਿਜ ਵੀ ਭਾਰਤੀ ਜਨਤਾ ਪਾਰਟੀ ਦੀ ਦੇਣ ਹੈ ਅਤੇ ਰੇਲਵੇ ਅੰਡਰਬ੍ਰਿਜ ਵੀ। ਇੱਥੇ ਬੋਲਦੇ ਉਹਨਾਂ ਨੇ ਲੋਕ ਸਭਾ ਸਾਂਸਦ ਸੁਖਬੀਰ ਬਾਦਲ ਨੂੰ ਵੀ ਰਗੜੇ ਲਾਏ ਅਤੇ ਆਮ ਆਦਮੀ ਪਾਰਟੀ ਨਰਿੰਦਰ ਸਵਨਾ ਵਿਧਾਇਕ ਬਾਰੇ ਵੀ ਕੀ ਕੁਝ ਕਿਹਾ ਅਤੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅਸੀਂ ਜੋ ਵਾਅਦਾ ਕਰਦੇ ਹਾਂ ਫਿਰ ਖਾਸ ਕਰਕੇ ਮੇਰੀ ਤਾਂ ਹੈ ਵੀ ਜੋ ਵਾਅਦਾ ਕਰਦੇ ਹਾਂ ਉਹਨੂੰ ਨਿਭਾਉਣਾ ਹੀ ਪੈਂਦਾ ਹੈ, ਭਾਵੇਂ ਕੁਝ ਵੀ ਕਰਨਾ ਪਵੇ, ਦਿਨ ਕਰਨੀ ਪਵੇ, ਰਾਤ ਕਰਨਾ ਪਵੇ, ਕੁਝ ਵੀ ਕਰਨਾ ਪਵੇ। ਤਾਂ ਅਸੀਂ ਜੋ ਵਾਅਦੇ ਕੀਤੇ ਸੀ ਉਹ ਸਾਰੇ ਪੂਰੇ ਕੀਤੇ। ਦੁਬਾਰਾ ਫਿਰ ਇਲੈਕਸ਼ਨ ਲੜੇ ਤਾਂ ਹਾਰ ਗਿਆ ਸੀ ਤੇ ਤੀਜੀ ਵਾਰੀ ਐਮਐਲਏ ਬਣੇ ਤੇ ਫਿਰ ਇੱਥੇ ਵਾਅਦੇ ਕੀਤੇ ਸੀ, ਆ ਪੁਲ ਦਾ ਕੀਤਾ ਸੀਗਾ, ਸੜਕਾਂ ਦਾ, ਪੀਣ ਵਾਲੇ ਪਾਣੀ ਦਾ, ਜੋ ਵੀ ਕੀਤਾ। ਫਾਜ਼ਿਲਕਾ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਫਾਜ਼ਿਲਕਾ ਨੂੰ ਜ਼ਿਲ੍ਹਾ ਬਣਾਵਾਂਗੇ ਤੇ ਫਾਜ਼ਿਲਕਾ ਨੂੰ ਨਹਿਰੀ ਪਾਣੀ ਦਿਆਂਗੇ, ਫਾਜ਼ਿਲਕਾ 100 ਬੈੱਡ ਦਾ ਹਸਪੀਟਲ ਬਣਾਵਾਂਗੇ, ਕੈਂਸਰ ਹਸਪੀਟਲ ਬਣਾਵਾਂਗੇ, ਕੰਪਲੀਟ ਸੀਵਰੇਜ, ਜੋ ਵੀ ਜਿੱਥੇ ਵੀ ਵਾਅਦਾ ਕੀਤਾ ਸੀ ਅਸੀਂ ਉਹ ਪੂਰਾ ਕੀਤਾ। ਅੱਜ ਵੀ ਉਸ ਚੀਜ਼ ਨੂੰ ਮੰਨਦੇ ਹਾਂ। ਪਰ ਇੱਕ ਗੱਲ ਹੈ ਕਿ ਮੈਂ ਇਲੈਕਸ਼ਨ ਹਮੇਸ਼ਾ ਇਕੱਲਾ ਹੀ, ਮੇਰੇ ਪਰਿਵਾਰ ਨੂੰ ਤੁਸੀਂ ਨਹੀਂ ਜਾਣਦੇ ਹੋਣੇ। ਇੱਕ ਬੰਦਾ ਐਮਐਲਏ ਮਿਨਿਸਟਰ ਬਣ ਜਾਂਦਾ, ਸਾਰਾ ਪਰਿਵਾਰ ਲੱਗ ਜਾਂਦਾ ਹੈ। ਕੀ ਤੁਸੀਂ ਇੱਥੇ ਕਹਿ ਸਕਦੇ ਹੋ ਵੀ ਮੇਰੇ ਬੱਚਿਆਂ ਨੂੰ ਕੋਈ ਜਾਣਦਾ ਕਿ ਦਖਲਅੰਦਾਜ਼ੀ ਮੇਰੇ ਪਰਿਵਾਰ ਦੀ ਕਿਸੇ ਤਰ੍ਹਾਂ? ਇੱਕ ਐਮਐਲਏ ਬਣ ਜਾਂਦਾ, ਉਹ ਸਾਰਾ ਪਰਿਵਾਰ, ਸਾਲੇ ਬਣੀ ਹੈ, ਜੀਜੇ ਸਾਰੇ ਤੁਰ ਪੈਂਦੇ ਆ, ਪਤਾ ਨਹੀਂ ਲੱਗਦਾ ਕਿਹਦੇ ਕੋਲ ਜਾਈਏ, ਕਿਹਦੇ ਕੋਲ ਨਾ ਜਾਈਏ। ਹਾਲ ਹੁੰਦਾ ਹੈ ਨਾ, ਭਾਵੇਂ ਕੋਈ ਬਣਿਆ, ਨਾਂ ਨਹੀਂ ਲੈਣਾ ਚਾਹੀਦਾ, ਕੋਈ ਬਣਿਆ, ਤੁਸੀਂ ਉਹਦਾ ਆਪ ਇਤਿਹਾਸ ਕੱਢ ਕੇ ਦੇਖੋ। ਇੱਕ ਜਿਹੜੀ ਹੈ ਇਹ ਲੀਡਰ ਜਿਹੜੇ ਹੈ ਅੱਜ ਐਡਵਰਟਾਈਜ਼ਮੈਂਟ, ਫੋਟੋਆਂ, ਆਪਾਂ ਕਦੇ ਫੋਟੋਆਂ ਨਾਲ ਤੇ ਪੱਥਰ ਨਾਲ ਪਿਆਰ ਨਹੀਂ ਕੀਤਾ। ਮੈਂ 97 ਚ ਜਿੰਨੇ ਕੰਮ ਕੀਤੇ ਸੀ, ਜਿੰਨੇ ਸੜਕਾਂ ਸੁੜਕਾਂ ਬਣਾਈਆਂ, ਮੈਂ ਪੱਥਰ ਨਹੀਂ ਲਾਇਆ। ਬੀਡੀਓ ਕਹਿੰਦਾ ਪੱਥਰ ਮੈਂ ਕਿਉਂ ਖਰਚ ਕਰਦੇ ਹੋ ਬਾਈ, ਪੰਚਾਇਤਾਂ ਦਾ ਪੈਸਾ ਹੈ, ਬਿਨਾਂ ਵਜ੍ਹਾ। ਗਲੀ ਤਾਂ ਬਣੀ ਹੁੰਦੀ ਹੈ 20,000 ਦੀ, ਖਰਚ ਕਰ ਦਿੰਦੇ ਆ 30,000, ਕੀ ਤੁਕ ਬਣੀ? ਕੋਈ ਪੱਥਰ ਨਹੀਂ ਮੈਂ ਨਹੀਂ ਲਾਇਆ। ਜੇ ਫਿਰ ਸੁਣੋ, ਉਹਨਾਂ ਨੇ ਨਹੀਂ ਕਰਾਇਆ, ਆਪਾਂ ਕਰਵਾ ਕੇ ਦਿੱਤੇ ਹੈ। ਆਪਾਂ ਵੋਟ ਨਾ ਦਿੰਦੇ ਨਾ ਤਾਂ ਉਹਨਾਂ ਨੂੰ ਕਿਸੇ ਨੇ ਬੂਹੇ ਅੱਗੇ ਨਹੀਂ ਟੱਪਣ ਦੇਣਾ। ਕੁੜੀ ਦੇਣੀ ਤਾਂ ਬੜੀ ਜ਼ੋਰ ਦੀ ਦੂਰ ਦੀ ਗੱਲ ਹੈ। ਚਲੋ ਜੋ ਵੀ ਹੈ, ਚਲੋ ਜੋ ਵੀ ਹੈ, ਚਲੋ ਇਹ ਤਾਂ ਹੱਸੀ ਮਜ਼ਾਕ ਦੀ ਗੱਲ ਹੈ, ਸ਼ਾਦੀਆਂ ਹੋਣੀ ਵੀ ਚਾਹੀਦੀ ਹੈ, ਨੋ ਪ੍ਰੋਬਲਮ। ਪਰ ਵਿਕਾਸ ਕੀ ਹੋਇਆ ਮੈਨੂੰ ਦੱਸੋ? 5 ਸਾਲ ਹੋ ਬੀਤੇ, ਦੋ ਹੋਏ ਬੀਤੇ, ਦੱਸ ਦਿਓ ਕੋਈ ਕੰਮ ਨਵਾਂ ਆਇਆ ਤਾਂ ਦੱਸ ਦਿਓ। ਕੋਈ ਛੋਟੀ ਮੋਟੀ ਗਲੀ ਬਣ ਜਾਣਾ ਇਹ ਕੋਈ ਕੰਮ ਥੋੜੇ ਹੁੰਦੇ। ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਮਿਲਿਆ ਕਿਸੇ ਨੂੰ ਕੁਝ? ਤਾਂ ਇਸ ਕਰਕੇ ਤੁਸੀਂ ਤਕੜੇ ਹੋ, ਇਲੈਕਸ਼ਨ ਆ ਰਿਹਾ ਹੈ, ਜਿਹਨੂੰ ਵੀ ਟਿਕਟ ਮਿਲੇਗੀ ਆਪਾਂ ਇੱਥੋਂ ਐਮਪੀ ਜਿਤਾਵਾਂਗੇ। ਮੋਦੀ ਬਣਨਾ ਹੀ ਬਣਨਾ, ਤੁਹਾਨੂੰ ਇਹ ਕਿਸੇ ਨੂੰ ਵਹਿਮ ਰੱਖੋ ਹੀ ਨਾ, ਉਹ ਪੱਕਾ ਹੈ। ਆਪਾਂ ਇੱਥੇ ਸੀਰ ਪਾਵਾਂਗੇ ਤਾਂ ਆਪਣੇ ਸੈਂਟਰ ਤੋਂ ਬੜੇ ਕੰਮ ਹੁੰਦੇ ਨੇ। ਆਪਾਂ ਤਾਂ ਹੈ ਹੀ ਸੈਂਟਰ ਤੇ ਨਿਰਭਰ ਹੈਗੇ। ਐਮਪੀ ਆਪਣਾ ਹੋਵੇ ਨਾ ਜੀ, ਤਾਂ ਹੁਣ ਐਮਪੀ ਚਲੋ ਵੀ ਮੈਂ ਕਹਿਣੀ ਨਹੀਂ ਚਾਹੁੰਦਾ। ਹੁਣ ਅੱਜ ਕਿਸੇ ਨੂੰ ਪੁੱਛ ਲਓ ਨਾ ਆਪਣਾ ਐਮਪੀ ਕੌਣ ਹੈ, ਪਤਾ ਹੀ ਨਹੀਂ ਹੈ। ਪਤਾ ਕਿਸੇ ਨੂੰ?
ਨਹੀਂ ਪਤਾ।
ਸੁਖਬੀਰ ਬਾਦਲ ਹੈ, ਕਦੇ ਆਇਆ ਨਹੀਂ, ਆਪਾਂ ਬਣਾ ਤੇ ਬਾਦਲ ਸਾਹਿਬ ਦਾ ਬੇਟਾ ਸੁਖਬੀਰ ਕਰਕੇ ਬਣਾਤਾ। ਮੈਂ ਕਿਹਾ ਕਿਸੇ ਦੀ ਕੈਂਸਰ ਦੀ ਫਾਈਲ ਤੇ ਸਾਈਨ ਨਹੀਂ ਹੋਏ, ਦੁੱਖ ਨਹੀਂ ਹੈਗਾ ਕਿ ਤੂੰ ਸਾਡਾ ਐਮਪੀ ਹੈ, ਕਦੇ ਆਇਆ? ਹਾਂ, ਕਦੇ ਕਿਸੇ ਨੂੰ ਐਮਪੀ ਨੂੰ ਗ੍ਰਾਂਟ ਮਿਲਦੀ ਹੈ, ਦਿੱਤੀ ਸਾਨੂੰ? ਕਿਸੇ ਪਿੰਡ ਨੂੰ ਨਹੀਂ ਦਿੱਤੀ, ਕੋਈ ਧਰਮਸ਼ਾਲਾ ਦੀ।
ਟੈਂਕ 'ਚ ਦਿੱਤੀ ਆਂਦੇ ਨੇ ਬਸ।
ਹੁਣ ਦੇਣਾ ਸ਼ੁਰੂ ਕੀਤਾ ਨਾ, ਇਸ ਤੋਂ ਪਹਿਲਾਂ ਤਾਂ ਨਹੀਂ ਦਿੱਤਾ ਨਾ, ਫਿਰ ਫਾਇਦਾ ਕੀ ਹੈ ਮੈਨੂੰ ਦੱਸੋ? ਆਪਾਂ ਵੱਡਾ ਵੱਡਾ ਕਰਕੇ ਤੁੰਨ ਦਿੰਦੇ ਆ। ਮੈਂ ਕਿਹਾ ਇੱਕ ਮੇਰੇ ਕੋਲ ਕਈ ਰੋਂਦੇ ਰੋਂਦੇ ਆਏ, ਬੋਲਿਆ ਕੈਂਸਰ ਵਾਲੀ ਫਾਈਲ ਹੋ ਜੇ ਤਾਂ 1.5-2 ਲੱਖ ਰੁਪਇਆ ਮਿਲ ਜੇ, ਉਹ ਫਾਈਲ ਹੀ ਗੁੰਮ ਹੋ ਗਈ।
ਉਹ ਵੀ ਵੱਡਾ ਮੰਤਰੀ ਸਾਹਿਬ ਆਪਾਂ ਹੀ ਬਣਾਇਆ ਸੀ ਇਕੱਠੇ ਹੋ ਕੇ।
ਔਰ ਬਣਾਉਂਦੇ ਤਾਂ ਆਪਾਂ ਹੀ ਆ। ਹਾਂ, ਹੋਰ ਕਿਹਨੂੰ ਬਣਾਉਂਦੇ? ਪਿਓ ਨੂੰ ਬਣਾਉਂਦੇ? ਬਣਾਉਣਾ ਤਾਂ ਉਹਨੂੰ ਪੈਣਾ ਸੀ ਜਿਹਨੂੰ ਪਾਰਟੀ ਖੜੀ ਕਰ ਦਿੰਦੀ ਹੈ। ਹਾਂ, ਚਲੋ ਠੀਕ ਹੈ ਜੀ, ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੰਮ ਦੇਖਦੇ ਹੋਏ ਲੋਕਾਂ ਦੀ ਇੱਛਾ ਹੈ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਹੀ ਬਣ ਗਈ, ਅਗਰ ਪੰਜਾਬ ਨੂੰ ਬਚਾਉਣਾ ਹੈ, ਕਿਸਾਨ ਨੂੰ ਬਚਾਉਣਾ ਹੈ, ਮਜ਼ਦੂਰ ਨੂੰ ਬਚਾਉਣਾ ਹੈ, ਤਾਂ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਣਾ ਹੀ ਪਏਗਾ। ਅੱਜ ਲੋਕ ਤਿਆਰ ਨੇ ਪਿੰਡਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ, ਵਿਕਾਸ ਵੀ ਹੋਏਗਾ, ਕੰਮ ਵੀ ਹੋਏਗਾ ਔਰ ਪੰਜਾਬ ਤੇ ਜਿਹੜਾ ਕਰਜ਼ਾ ਹੈ, ਅੱਜ ਜਿਹੜੀ ਕਰਜ਼ੇ ਦੀ ਸਥਿਤੀ ਹੈ, ਉਹਦੇ ਤੋਂ ਵੀ ਮੁਕਤ ਹੋਏਗਾ। ਤਾਂ ਇਸ ਕਰਕੇ ਲੋਕ ਅੱਜ ਸਮਝਦਾਰ ਹੋ ਚੁੱਕੇ ਹੈ। ਫਿਰ ਠੀਕ ਹੈ, ਆਮ ਆਦਮੀ ਪਾਰਟੀ ਨੇ ਝੂਠੇ ਲਾਰੇ ਦਿੱਤੇ ਸੀ, ਮੇਰੀਆਂ ਮਾਤਾਵਾਂ ਭੈਣਾਂ ਨੂੰ ਕਿਹਾ ਸੀ ਕਿ 1000 ਰੁਪਈਆ ਦਿਆਂਗੇ ਮਹੀਨੇ ਦਾ, ਤੇ ਅੱਜ ਤੱਕ ਉਹ ਨਹੀਂ ਮਿਲਿਆ। ਅੱਜ ਬਿਜਲੀ ਦੀ ਗੱਲ ਕਰਦੇ ਆ, ਉਹ ਕਹਿੰਦੇ ਬਿਜਲੀ ਮੈਂ 3 ਘੰਟੇ ਸਵੇਰੇ ਕੱਟ ਲੱਗਦਾ ਹੈ, 3 ਘੰਟੇ ਸ਼ਾਮ ਨੂੰ ਲੱਗਦਾ ਹੈ। ਅੱਜ ਦੇ ਦਿਨ ਜਦੋਂ ਅੱਜ ਬਿਜਲੀ ਦੀ ਇੰਨੀ ਲੋੜ ਨਹੀਂ ਹੈ ਤਾਂ ਵੀ ਕੱਟ ਲੱਗ ਰਿਹਾ ਹੈ, ਅੱਗੇ ਗਰਮੀ 'ਚ ਜਾ ਕੇ ਕੀ ਹੋਏਗਾ? ਤਾਂ ਇਸ ਕਰਕੇ ਕੀ ਹੈ ਕਿ ਲੋਕਾਂ ਨੂੰ ਸਮਝ ਆ ਗਈ। ਔਰ ਹੁਣ ਅੱਜ ਜਿਹੜੇ ਹੈ ਜਗਦੀਸ਼ ਜੀ ਸਾਡੇ ਨਾਲ ਲੀਡਰ ਆਦਮੀ ਹੈ, ਜੁਆਇਨ ਕੀਤਾ ਹੈ, ਇਹਨਾਂ ਨਾਲ ਸਾਥੀਆਂ ਨੇ ਜੁਆਇਨ ਕੀਤਾ ਹੈ। ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਸਾਥੀ ਜਿਹੜੇ ਹੈ ਭਾਰਤੀ ਜਨਤਾ ਪਾਰਟੀ ਵਿੱਚ ਜੁਆਇਨ ਹੋਣ ਵਾਸਤੇ ਕਹਿ ਰਹੇ ਨੇ। ਔਰ ਮੈਂ ਜਿਹੜੀ ਇੱਕ ਪੰਜਾਬ ਦੀ ਵੀ ਸਾਡੀ ਇੱਕ ਟੀਮ ਬਣੀ ਹੈ, ਉਹਦੇ ਵਿੱਚ ਮੈਂ ਮੈਂਬਰ ਵੀ ਹਾਂ। ਜੁਆਇਨਿੰਗ ਵਾਸਤੇ ਮੈਂ ਦੂਸਰੇ ਕਿਸੇ ਜ਼ਿਲ੍ਹੇ ਦੇ ਵਿੱਚ ਵੀ ਜਾ ਕੇ ਤੇ ਆਪਣੇ ਇਲਾਕੇ ਦੇ ਵਿੱਚ ਵੀ ਜਿਨ੍ਹਾਂ ਲੋਕਾਂ ਨੇ, ਤੁਹਾਡੇ ਰਾਹੀਂ ਕਹਿਣਾ ਚਾਹਨਾ, ਠੀਕ ਹੈ, ਕੋਈ ਵੋਟ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਹੈ ਕਿ ਅਗਰ ਕੋਈ ਇਹ ਜਿਹਾ ਬੰਦਾ ਸੋਚਦਾ ਵੀ ਮੈਂ ਵੋਟਾਂ ਉਧਰ ਪਾਈਆਂ, ਕੋਈ ਗੱਲ ਨਹੀਂ, ਕੋਈ ਵੋਟਾਂ ਕੁੰਭ ਦਾ ਮੇਲਾ ਨਹੀਂ ਹੈ। ਅਗਰ ਅੱਜ ਵੀ ਕੋਈ ਸਾਡੇ ਨਾਲ ਵਾਪਸ ਆਪਦੇ ਆਣਾ ਜਾਂ ਨਵੇਂ ਕੋਈ ਆਣਾ ਚਾਹੁੰਦਾ, ਅਸੀਂ ਉਹਦੇ ਵਾਸਤੇ ਸਾਡੇ ਪਾਰਟੀ ਦੇ ਸਾਡੇ ਬੂਹੇ ਜਿਹੜੇ ਖੁੱਲੇ ਹੈ ਔਰ ਉਸੇ ਇੱਜ਼ਤ ਨਾਲ ਹੀ, ਔਰ ਜਿਹੜਾ ਸਾਡੇ ਨਾਲ ਆ ਜਾਂਦਾ ਹੈ, ਉਹਦੇ ਮਤਲਬ ਮਾਨ ਸਨਮਾਨ ਦੇ ਵਿੱਚ ਕਦੇ ਕਮੀ ਨਹੀਂ ਆਉਂਦੀ।
ਇਹ ਕਿਸਾਨੀ ਅੰਦੋਲਨ ਦੌਰਾਨ ਇਹਨਾਂ ਚਿਹਰਿਆਂ ਨੇ ਬੜੀ ਮਤਲਬ ਕਿ ਖਿਲਾਫਤ ਕੀਤੀ, ਬੀਜੇਪੀ ਖਿਲਾਫ ਨਾਅਰੇਬਾਜ਼ੀ ਰਹੀ। ਅੱਜ ਜਿਹੜਾ ਮੁੜ ਕੇ ਜਿਹੜਾ ਇਸ ਪਾਸੇ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ ਕਿ
ਦੇਖੋ, ਲੋਕਾਂ ਨੂੰ ਬੜੀ ਜਲਦੀ ਸਮਝ ਆ ਗਈ। ਠੀਕ ਹੈ, ਜਥੇਬੰਦੀਆਂ ਦੇ ਕੁਝ ਆਗੂਆਂ ਨੇ ਗਲਤ ਪ੍ਰਚਾਰ ਕੀਤਾ ਸੀਗਾ ਔਰ ਫਿਰ ਇਲੈਕਸ਼ਨ ਲੜੇ, ਕਿਹੜਾ ਜਿੱਤਿਆ? ਰਾਜੇਵਾਲ ਸੀ ਨਾ ਸਭ ਤੋਂ ਵੱਡਾ, ਆਪਦੇ ਪਿੰਡ 'ਚ 30 ਵੋਟਾਂ ਮਿਲੀਆਂ, 2200 ਵੋਟਾਂ ਤੇ ਸਾਰਾ ਸਿਮਟ ਗਿਆ। ਲੋਕਾਂ ਨੂੰ ਸਮਝ ਆ ਗਈ ਕਿ ਨਹੀਂ ਆਈ? ਆਪਾਂ ਹੁਣ ਉਹ ਗੱਲ ਕਿਉਂ ਕਰਦੇ ਹਾਂ? ਜੇ ਲੋਕਾਂ ਨੂੰ ਸਹੀ ਸਮਝ ਆਂਦੀ ਵੀ ਇਹ ਸਹੀ ਲੀਡ ਕਰ ਰਹੇ ਸੀ, ਸਹੀ ਗੱਲ ਕਰ ਰਹੇ ਸੀ, ਤਾਂ ਉਹਨਾਂ ਨੂੰ ਮੁੱਖ ਮੰਤਰੀ ਨਾ ਬਣਾ ਦਿੰਦੇ। ਲੋਕਾਂ ਨੂੰ ਸਮਝ ਆ ਗਈ ਵੀ ਇਹਨਾਂ ਨੇ ਨਾਟਕ ਕੀਤਾ, ਕਿਸਾਨ ਦੇ ਭਲੇ ਵਾਸਤੇ ਕੁਝ ਨਹੀਂ ਕੀਤਾ ਔਰ ਜੋ ਮੋਦੀ ਦੇਣਾ ਚਾਹੁੰਦਾ ਸੀ ਉਹ ਲਿੱਤਾ ਨਹੀਂ, ਵਾਪਸ ਮੁੜਿਆ ਏ। ਤੇ ਫਿਰ ਇਹ ਸਮਝ ਆਏਗੀ ਲੋਕਾਂ ਨੂੰ।
ਕਹਿ ਸਕਦਾ ਕਿ ਪੰਜਾਬ ਦੀ ਮਤਲਬ ਬੀਜੇਪੀ ਦੇ ਨਾਲ ਹੁਣ ਕਿਸਾਨ ਜੁੜ ਰਹੇ ਨੇ?
ਦੇਖੋ, ਕਿਸਾਨ ਹੀ ਅਸੀਂ ਸਾਰੇ। ਜਾਖੜ ਸਾਡਾ ਪ੍ਰਧਾਨ ਕਿਸਾਨ ਹੈ, ਮੈਂ ਕਿਸਾਨ ਹਾਂ, ਸਾਡੇ ਜਗਦੀਸ਼ ਜੀ ਕਿਸਾਨ, ਸਾਰੇ ਕਿਸਾਨ ਖੜੇ ਆ। ਕਿਉਂ ਨਹੀਂ ਜੁੜਨੇ ਕਿਸਾਨ, ਜਦੋਂ ਪਤਾ ਹੈ ਕਿ ਮੋਦੀ ਸਾਹਿਬ ਔਰ ਭਾਰਤੀ ਜਨਤਾ ਪਾਰਟੀ ਬਗੈਰ ਪੰਜਾਬ ਦਾ ਔਰ ਹਿੰਦੁਸਤਾਨ ਦਾ ਜਿਹੜਾ ਹੈ ਉਹ ਸੁਧਾਰ ਨਹੀਂ ਹੋ ਸਕਦਾ।
ਆਮ ਆਦਮੀ ਪਾਰਟੀ ਬੀਜੇਪੀ ਤੇ ਅਕਸਰ ਹੀ ਹਮਲਾਵਰ ਰਹਿੰਦੀ ਹੈ, ਜਿਹੜੇ ਸਵਾਲ ਚੁੱਕਦੀ ਰਹਿੰਦੀ ਹੈ। ਮੌਜੂਦਾ ਸਮੇਂ ਦੀ ਜੇ ਗੱਲ ਕਰ ਲਈਏ ਤਾਂ ਈਡੀ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਸੀਗਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਸੰਮਨ, ਉਸ ਨੂੰ ਲੈ ਕੇ ਜਿਹੜਾ ਇਲਜ਼ਾਮ ਲਗਾ ਰਹੇ ਨੇ।
ਦੇਖੋ, ਭਗਵੰਤ ਮਾਨ ਸਭ ਤੋਂ ਝੂਠਾ ਬੰਦਾ ਹੈ। ਇੱਕ ਥਾਂ ਥੁੱਕਦਾ, ਦੂਜੇ ਥਾਂ ਚੱਟ ਲੈਂਦਾ ਹੈ। ਤੁਹਾਨੂੰ ਖੇਰੇ ਦੀ ਗੱਲ ਸੁਣਾ ਦਿਆਂ, ਮੀਡੀਆ ਰਾਹੀਂ ਗੱਲ ਹੈ ਨਾ। ਪਹਿਲੇ ਕੀ ਕਹਿੰਦਾ ਸੀ ਜਦੋਂ ਖੇਰੇ 'ਚ ਪਰਚਾ ਹੋਇਆ, ਕੀ ਕਹਿੰਦਾ ਸੀ ਕਿ ਝੂਠਾ ਹੋਇਆ ਹੈ, ਨਿਰਦੋਸ਼ ਹੈ। ਉਸੇ ਪਰਚੇ 'ਚ ਆਪ ਅੰਦਰ ਦੇ ਕੇ ਕਹਿੰਦਾ ਹੈ ਚੋਰ ਹੈ। ਥੁੱਕ ਕੇ ਚੱਟਣ ਗੱਲ ਨਹੀਂ ਹੈ। ਤੂੰ ਅਗਰ ਬੰਦਾ ਹੀ ਹੈ, ਅਗਰ ਸ਼ਰਮ ਹੀ ਹੋਏ ਤਾਂ ਦੂਸਰਾ ਪਰਚਾ ਕੋਈ ਹੋਰ ਦੇ ਲੈ, ਝੂਠੇ ਪਰਚੇ ਤਾਂ ਦੇਣੇ ਹੀ ਹੈ। ਤਾਂ ਫਿਰ ਇਹਦੇ ਵਿੱਚ ਤੁਸੀਂ ਇਹਦੇ ਇਲਾਵਾ ਕੀ ਸਮਝੋਗੇ? ਜੋ ਇੰਨੀ ਘਟੀਆ ਹਰਕਤ ਹੈ। ਇੱਕ ਪਾਸੇ ਉਹ ਕਹਿ ਰਿਹਾ ਸੀ ਵੀ ਆ ਪਰਚਾ ਗਲਤ ਦਿੱਤਾ, ਇਹਦੇ ਵਿੱਚ ਰਾਜਨੀਤੀ ਹੈ, ਉਦੋਂ ਉਹਦੇ ਨਾਲ ਸੀਗਾ ਨਾ ਉਹ। ਜਦੋਂ ਉਹਨੂੰ ਛੱਡ ਗਿਆ, ਆਪ ਨੇ ਕਾਰਵਾਈ ਕਰਾਈ, ਆਪ ਨੇ ਅੰਦਰ ਕਰਾਇਆ ਤੇ ਕਿਹਾ ਇਹ ਸਹੀ ਹੈ। ਫਿਰ ਕੀ ਹੋਏਗਾ?
ਮਤਲਬ ਕਿ ਤੁਸੀਂ ਜਿਹੜਾ ਕਹਿ ਰਹੇ ਜੇ ਕਿ ਈਡੀ ਵੱਲੋਂ ਜਿਹੜਾ ਸੰਮਨ ਹੈ ਉਹ ਸਹੀ ਢੰਗ ਨਾਲ ਹੋਇਆ ਹੈਗਾ ਮਤਲਬ?
ਦੇਖੋ, ਇਹਨਾਂ ਜੇ ਦਿੱਲੀ ਇਹਨਾਂ ਤੇ ਕਾਰਵਾਈ ਹੋਵੇ ਤੇ ਤਾਂ ਐਡੀ ਗਲਤ, ਤੇ ਪੰਜਾਬ 'ਚ ਕਰਾਉਣ ਤੇ ਐਡੀ ਸਹੀ। ਇਹ ਜਿੱਤ ਜਾਣ ਈਵੀਐਮ ਸਹੀ, ਇਹ ਹਾਰ ਜਾਣ ਈਵੀਐਮ ਚੋਰ। ਯਾਰ, ਇਹ ਕੋਈ ਗੱਲ ਥੋੜੀ ਹੈ। ਜਿੱਥੇ ਆਪ ਦਾ ਦਾਅ ਲੱਗੇ ਉਹ ਚੰਗਾ, ਨਹੀਂ ਲੱਗੇ ਉੱਥੇ ਮੰਦਾ। ਇਹ ਤਾਂ ਨਹੀਂ ਚੱਲਦਾ ਗੱਲ, ਲੋਕਾਂ ਨੂੰ ਸਮਝ ਇਸ ਗੱਲ ਦੀ।
ਇਸ਼ਤਿਹਾਰਾਂ ਦੀ ਗੱਲ ਕੀਤੀ ਹੈ ਜੀ ਜਾਂ ਬੋਰਡਾਂ ਦੀ ਗੱਲ ਕੀਤੀ ਹੈ ਤੇ ਵਿਕਾਸ ਕਿਸ ਤਰ੍ਹਾਂ ਦੇਖਦੇ ਹੋ ਜ਼ਮੀਨੀ ਪੱਧਰ ਤੇ?
ਪਰ ਪੰਜਾਬ ਨੂੰ ਬਰਬਾਦ ਕਰਤਾ ਆਮ ਆਦਮੀ ਪਾਰਟੀ ਨੇ। ਇਹਨਾਂ ਨੇ 500 ਕਰੋੜ ਰੁਪਇਆ ਖਰਚ ਕੀਤਾ ਪੰਜਾਬ ਦਾ, ਰਾਜਸਥਾਨ 'ਚ, ਮੱਧ ਪ੍ਰਦੇਸ਼ 'ਚ ਜਿੱਥੇ ਚੋਣਾਂ ਹੋਈਆਂ। ਹੋਇਆ ਕੀ ਉੱਥੇ? 500 ਖਰਚ ਕਰਕੇ ਕਿੰਨੀਆਂ ਵੋਟਾਂ? ਜਿਹੜਾ ਨੋਟਾ ਹੁੰਦਾ ਨਾ, ਜਿਹਨੂੰ ਕੋਈ ਨਹੀਂ ਪਸੰਦ ਕਰਦਾ, ਉਸ ਤੋਂ ਥੱਲੇ ਇਹਨਾਂ ਨੂੰ ਵੋਟਾਂ ਮਿਲੀਆਂ, ਅੱਧਾ ਪਰਸੈਂਟ। 500 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕੀਤਾ। ਅਜੇ ਤੁਸੀਂ ਐਡ ਦੇਖੋਗੇ ਨਾ, ਐਡੀ ਐਡੀ ਐਡ ਆਂਦੀ ਹੈ। ਹੁਣ 518 ਕਹਿੰਦੇ ਜੀ ਮੈਂ ਲੈ ਲਏ ਮੁਲਾਜ਼ਮ, ਜਿਹੜੇ ਪਹਿਲੇ ਪੱਕੇ ਕੀਤੇ ਸੀ ਉਹ ਰੋਂਦੇ ਫਿਰਦੇ, ਉਹ ਕਹਿੰਦੇ ਨਾਟਕ ਕਰਤਾ। ਇਹ ਤਾਂ ਨਾਟਕ ਦਾ, ਜਿਹੜਾ ਨਾਟਕਕਾਰ ਹੈ ਉਹ ਨਾਟਕ ਹੀ ਕਰੇਗਾ, ਕੰਮ ਨਹੀਂ ਕਰੇਗਾ। ਤੇ ਨਾਟਕ ਕਰਨ ਦਾ ਕੰਮ ਇਹਨਾਂ ਦਾ।
ਕੇਂਦਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਜਿਹੜਾ ਚੁਣਾਵੀ ਬਜਟ ਜਿਹੜਾ ਲਿਆਂਦਾ ਗਿਆ ਹੈ ਕਿ ਕੋਈ ਉਹਦੇ ਵਿੱਚ ਨਹੀਂ, ਜੁਲਾਈ ਦਾ ਜਿਹੜਾ ਓਵਰ ਕੌਨਫੀਡੈਂਸ ਦੱਸਿਆ ਜਾ ਰਿਹਾ ਹੈ ਜੀ।
ਦੇਖੋ, ਇੱਕ ਗੱਲ ਹੈ, ਉਹ ਵਿਚਾਰੇ ਸਹੀ ਨੇ, ਵਿਰੋਧੀ ਧਿਰਾਂ ਨੇ ਉਲਾਮਾ ਨਹੀਂ ਹੈ। ਅਗਰ ਸੋਨੇ ਦੀ ਇੱਟ ਬਣਾ ਦੇਣ ਨਾ, ਉਹ ਕਹਿਣਗੇ ਪਿੱਤਲ ਦੀ ਹੈ। ਜੇ ਉਹਨੂੰ ਸੋਨੇ ਦੀ ਸੋਨਾ ਕਹਿਣ ਤੇ ਵੋਟਾਂ ਕਿੱਥੋਂ ਲੈਣ? ਤੇ ਇਹ ਅਗਰ ਪ੍ਰਸ਼ੰਸਾ ਕਰਨ ਸੈਂਟਰ ਦੀ ਤਾਂ ਕੱਲ੍ਹ ਨੂੰ ਤੇ ਖੜੇ ਕੀ ਹੋਣ? ਤੇ ਇਹਨਾਂ ਨੇ ਤਾਂ ਆਲੋਚਨਾ ਕਰਨੀ ਹੀ ਕਰਨੀ ਹੈ। ਬਾਕੀ ਪਬਲਿਕ ਜਿਹੜੀ ਹੈ ਉਹ ਜਾਣਦੀ ਹੈ ਕੀ ਚੰਗਾ ਕੀ ਮਾੜਾ ਹੈ।
2024 ਦੀਆਂ ਚੋਣਾਂ ਆਉਣ ਜਾ ਰਹੀਆਂ ਨੇ, ਕਿਸ ਤਰ੍ਹਾਂ ਜ਼ਮੀਨੀ ਪੱਧਰ ਤੇ ਵਰਕ ਚੱਲ ਰਿਹਾ ਜੀ ਹੁਣ ਤੁਹਾਡਾ, ਕਿਸ ਤਰ੍ਹਾਂ ਦੀ ਤਿਆਰੀ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਨਾ ਜੀ ਬੜਾ ਇੱਕ ਸਿਸਟਮ ਹੈ ਔਰ ਸਿਸਟਮ ਕਰਕੇ ਜਿੱਥੇ ਅਸੀਂ ਇੱਕ ਵਾਰੀ ਆ ਜਾਂਦੇ ਨਾ, ਬਾਰ-ਬਾਰ ਆਉਂਦੇ ਆ। ਸਾਡਾ ਸਿਸਟਮ ਥੱਲੇ ਲੈਵਲ ਤੱਕ ਹੈ, ਬੂਥ ਤੱਕ ਹੈ ਔਰ ਅੱਗੇ ਬੂਥ ਕੇ ਪੰਨਾ ਪ੍ਰਮੁੱਖ ਤੱਕ ਹੁੰਦਾ ਹੈ। ਇੱਕ ਬੂਥ ਦੇ ਉੱਤੇ ਇੱਕ ਪ੍ਰਧਾਨ ਹੁੰਦਾ ਹੈ, ਉਹਦੇ ਕੋਲ 10 ਬੰਦੇ ਹੁੰਦੇ ਨੇ। ਉੱਥੇ ਅਗਰ 500-400 ਵੋਟਾਂ ਤੋਂ ਉਹਨਾਂ 100-100 ਵੰਡੀਆਂ ਹੁੰਦੀਆਂ। ਇਸ ਤਰ੍ਹਾਂ ਸਿਸਟਮ ਹੈ।
ਕਿੰਨੇ ਬੰਦੇ ਸ਼ਾਮਲ ਕੀਤੇ ਗਏ ਨੇ ਜੀ ਜਿਹੜਾ ਆਏ ਨੇ ਪਾਰਟੀ ਵਿੱਚ?
ਅੱਜ ਲਿਸਟ ਹੋਣੀ ਕਿੰਨੇ?
15 ਬੰਦੇ।
ਨਹੀਂ, 12 ਬੰਦੇ।
ਕੁੱਲ 12 ਬੰਦੇ ਅੱਜ ਹੋਰ ਕਰਨਗੇ। ਜਗਦੀਸ਼ ਜੀ ਦਾ ਇਹ ਟ੍ਰੇਲਰ ਹੈ, ਫਿਲਮ ਤਾਂ ਬਾਕੀ ਹੈ।
ਹਾਂਜੀ ਜਗਦੀਸ਼ ਜੀ, ਕੀ ਕਹੋਗੇ ਅੱਜ ਜਿਹੜਾ ਸ਼ਾਮਲ ਹੋਏ ਜੇ? ਇੱਕ ਉਹ ਸਮਾਂ ਸੀਗਾ ਜਦੋਂ ਨਾਅਰੇਬਾਜ਼ੀ ਹੁੰਦੀ ਸੀ ਤੇ ਅੱਜ ਉਹੀ ਪਾਰਟੀ ਤੁਹਾਡੇ ਤੁਸੀਂ ਆਏ ਜੇ, ਸ਼ਾਮਲ ਹੋਏ ਜੀ।
ਦੇਖੋ ਜੀ, ਅਸੀਂ ਅੱਜ ਜਿਹੜਾ ਬੀਜੇਪੀ 'ਚ ਸ਼ਾਮਲ ਹੋਏ ਆ, ਸੋ ਬਹੁਤ ਵਧੀਆ ਸਾਨੂੰ ਚੰਗਾ ਲੱਗਿਆ ਵਾ ਤੇ ਅਸੀਂ ਬੀਜੇਪੀ ਪਾਰਟੀ ਦੇ ਨਾਲ ਜਿੱਦਾਂ ਅਸੀਂ ਪਹਿਲਾਂ ਲੋਕਾਂ ਦੀ ਸੇਵਾ ਕਰਦੇ ਸੀ, ਹੁਣ ਵੀ ਉਦਾਂ ਹੀ ਕਰਾਂਗੇ। ਸੋ ਤੁਸੀਂ ਗੱਲਬਾਤ ਕੀਤੀ ਵੀ ਪਹਿਲਾਂ ਨਾਅਰੇਬਾਜ਼ੀ ਕਰਦੇ ਸੀ ਜਾਂ ਕੁਝ ਵੀ ਕਰਦੇ ਸੀ। ਦੇਖੋ, ਇੱਕ ਸਮਝ ਦਾ ਪੱਧਰ ਆ। ਜਦੋਂ ਤੱਕ ਬੰਦੇ ਦੀ ਸਮਝ ਦਾ ਪੱਧਰ, ਕਹਿ ਸਕਦੇ ਆ ਵੀ ਉਹ ਕਿਸੇ ਰਸਤੇ ਦੇ ਵੱਲ ਜਿੰਨਾ ਕੁ ਉਹਨੂੰ ਪਤਾ ਹੁੰਦਾ ਵਾ, ਓਨਾ ਕੁ ਉਸ ਰਸਤੇ ਵੱਲ ਜਾਂਦਾ ਵਾ। ਜਦੋਂ ਕਿਸੇ ਬੰਦੇ ਨੂੰ ਸਹੀ ਗਿਆਨ ਹੋ ਜਾਂਦਾ ਵਾ ਚੰਗਾ ਕੀ ਆ ਜਾਂ ਮਾੜਾ ਕੀ ਆ, ਇਹ ਬੰਦੇ ਦੇ ਹੱਥ ਆ ਵੀ ਚੰਗਾ ਕੀ ਆ ਤੇ ਮਾੜਾ ਕੀ ਆ। ਸੋ ਇਸ ਕਰਕੇ ਮੈਨੂੰ ਬੀਜੇਪੀ ਦਾ ਜਿਹੜਾ ਸਿਸਟਮ ਆ, ਬੀਜੇਪੀ ਪਾਰਟੀ ਦਾ ਜਿਹੜੀ ਨੀਤੀਆਂ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਆ, ਜਾਂ ਉਹਨਾਂ ਨੇ ਅੱਜ ਤੱਕ ਜੋ ਲੋਕਾਂ ਨੂੰ ਦਿੱਤਾ ਵਾ, ਜਿਹਦੇ ਕਾਰਨ ਅੱਜ ਭਾਰਤ ਦੀ ਅਰਥ ਵਿਵਸਥਾ ਜਿਹੜੀ ਆ ਬਹੁਤ ਉੱਪਰ ਗਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਭਾਰਤ ਦਾ ਨਾਂ ਗੂੰਜ ਰਿਹਾ ਵਾ, ਉਹਨਾਂ ਅੱਜ ਨੀਤੀਆਂ ਨੂੰ ਵੇਖ ਕੇ, ਉਹਨਾਂ ਕੰਮਾਂ ਨੂੰ ਵੇਖ ਕੇ ਜਿਹੜਾ ਸਾਨੂੰ ਅੱਜ ਚੰਗਾ ਜਿਹੜਾ ਪੱਖ ਲੱਗਿਆ ਵਾ, ਇਸ ਕਰਕੇ ਅਸੀਂ ਚੰਗੇ ਪੱਖ ਨੂੰ ਜਿਹੜਾ ਲੈ ਕੇ ਅਸੀਂ ਜਿਹੜੀ ਬੀਜੇਪੀ ਅੱਜ ਸਾਰੇ ਜਿਹੜੇ ਮੇਰੇ ਨਾਲ ਵਰਕਰ ਆ, ਆਪਾਂ ਜੁਆਇਨ ਕੀਤੀ ਆ। ਸੋ ਅੱਜ ਤੋਂ ਬਾਅਦ ਜਿਹੜਾ ਅਸੀਂ ਬੀਜੇਪੀ ਦੇ ਵਿੱਚ ਜਿਹੜਾ ਫੁੱਲ ਜਿਹੜੀ ਆ ਲੋਕਾਂ ਦੀ ਜਿਹੜੀ ਮਦਦ ਕਰਾਂਗੇ, ਅਸੀਂ ਆਪਦੇ ਵੱਲੋਂ ਪੂਰਾ ਸੇਵਾ।
ਕਿਹੜੀ ਜਥੇਬੰਦੀ ਨਾਲ ਜੁੜੇ ਸੀਗੇ ਜੀ?
ਆ ਦੇਖੋ ਜੀ, ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਮੈਂ ਜਿਹੜਾ ਸੂਬਾ ਕੋਰ ਕਮੇਟੀ ਦਾ ਮੈਂਬਰ ਸੀ। ਸੋ ਉੱਥੋਂ ਮੈਂ ਪਿਛਲੇ ਕਾਫੀ ਮਤਲਬ ਦਿਨਾਂ ਤੋਂ ਜਥੇਬੰਦੀ ਨੂੰ ਜਿਹੜਾ ਅਸਤੀਫਾ ਦੇ ਚੁੱਕਿਆ ਵਾਂ। ਉਸ ਤੋਂ ਬਾਅਦ ਜਿਹੜਾ ਮੈਂ ਇੱਥੇ ਜਿਹੜਾ ਅੱਜ ਬੀਜੇਪੀ 'ਚ ਜਿਹੜਾ ਜੁਆਇਨ ਕੀਤਾ।
ਕਿੰਨੇ ਸਾਥੀ ਸ਼ਾਮਲ ਹੋਏ ਨੇ?
ਆ ਦੇਖੋ ਜੀ, ਸਾਥੀ ਸਾਰੇ ਹੀ ਸ਼ਾਮਲ ਹੋਏ ਆ।
ਅੱਜ ਜਿਹੜੇ 12 ਪਿੰਡਾਂ ਦੇ, ਜਿਹੜੇ 12 ਤੋਂ 15 ਪਿੰਡਾਂ ਦੇ ਸਾਡੇ ਜਿਹੜੇ ਪ੍ਰਧਾਨ ਸੀਗੇ, ਜਿਹੜੇ ਅਹੁਦੇਦਾਰ ਸੀ, ਮੇਨ ਮੇਨ ਉਹਨਾਂ ਨੂੰ ਬੁਲਾਇਆ ਗਿਆ ਸੀ। ਅੱਜ ਜਿਹੜੇ 12 ਤੋਂ 15 ਪਿੰਡਾਂ ਦੇ ਜਿਹੜੇ ਪ੍ਰਧਾਨਾਂ ਨੂੰ ਜਿਹੜਾ ਜੁਆਇਨ ਕੀਤਾ ਗਿਆ। ਬਾਕੀ ਆਉਣ ਵਾਲਾ ਜਲਵਾ ਜਿਹੜਾ ਹੈਗਾ, ਡੇ ਬਾਈ ਡੇ ਬੀਜੇਪੀ ਪਾਰਟੀ ਵੀ ਦੇਖੂਗੀ, ਚੌਧਰੀ ਸੁਰਜੀਤ ਕੁਮਾਰ ਜਿਆਣੀ ਵੀ ਦੇਖਣਗੇ ਔਰ ਲੋਕ ਵੀ ਦੇਖਣਗੇ। ਸਾਡੀ ਜਿਹੜੀ ਅੱਜ ਇੱਥੇ ਜਿਹੜੀ ਬਾਰਡਰ ਬੈਲਟ ਕਹਿ ਸਕਦੇ ਆ ਵਾ, ਕੁਝ ਵਿਕਾਸ ਕਾਰਜਾਂ ਤੋਂ ਜਿਹੜੀ ਵਾਂਝੇ ਰਹਿ ਗਈ ਆ ਬਹੁਤ ਸਾਰੇ। ਜਿੱਦਾਂ ਆਪਾਂ ਮੰਨ ਕੇ ਚੱਲੀਏ ਵੀ ਸਾਡੇ ਅੱਜ ਪੰਜ ਪਿੰਡ ਆ, ਸਾਡੇ ਪੰਜਾਂ ਪਿੰਡਾਂ ਦੇ ਵਿੱਚ ਨਾ ਤਾਂ ਕੋਈ ਜਿਹੜਾ ਬਿਜਲੀ ਦਾ ਸਿਸਟਮ ਆ, ਇੱਥੇ ਕੋਈ ਥਰਮਲ ਪਲਾਂਟ ਨਹੀਂ ਹੈਗਾ। ਜੇ ਕੋਈ ਦਿੱਕਤ ਆ ਜਾਂਦੀ ਤਾਂ ਰਾਣੇ ਲੱਗਿਆ ਜਾਂ ਉਸ ਤੋਂ ਦੂਰ ਲੱਗਿਆ ਹੋਇਆ। ਉਸ ਤੋਂ ਬਾਅਦ ਜੇ ਸਾਡੇ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਥੋਂ ਫਾਜ਼ਿਲਕਾ 15 ਤੋਂ 17 ਕਿਲੋਮੀਟਰ ਮੁਹਾਰ ਜਮਸ਼ੇਰ ਨੂੰ ਪੈਂਦਾ। ਸਾਡੇ ਇੱਥੇ ਇਹਨਾਂ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਮੈਡੀਕਲ ਸਹੂਲਤ ਨਹੀਂ ਹੈਗੀ ਕਿ ਸਰਕਾਰ ਵੱਲੋਂ ਦਿੱਤੀ ਗਈ ਆ। ਅੱਜ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਮੁਹੱਲਾ ਕਲੀਨਿਕ ਖੋਲ੍ਹਤੇ, ਖੋਲ੍ਹੇ ਕਿੱਥੇ ਆ? ਜਿੱਥੇ ਸ਼ਹਿਰਾਂ ਦੇ ਵਿੱਚ ਆਲਰੇਡੀ ਸਾਰੀ ਫੈਸਿਲਿਟੀ ਅਵੇਲੇਬਲ ਆ। ਜੇ ਤੁਸੀਂ ਖੋਲ੍ਹਣੀ ਆ, ਇਹਨਾਂ ਪਿੰਡਾਂ ਦੇ ਵਿੱਚ ਆ ਕੇ ਖੋਲ੍ਹੋ, ਜਿੱਥੇ 15-15, 20-20 ਕਿਲੋਮੀਟਰ ਤੱਕ ਕੋਈ ਕਿਸੇ ਤਰ੍ਹਾਂ ਦੀ ਮੈਡੀਕਲ ਦੀ ਸਿਹਤ ਸਹੂਲਤ ਨਹੀਂ ਹੈਗੀ, ਜਾਂ ਕੋਈ ਕਿਸੇ ਤਰ੍ਹਾਂ ਦਾ ਬਿਮਾਰ ਹੋ ਜਾਂਦਾ ਵਾ, ਸਾਨੂੰ ਇੱਥੋਂ ਲੈ ਕੇ 17 ਕਿਲੋਮੀਟਰ ਤੱਕ ਦੂਰ ਜਾਣਾ ਪੈਂਦਾ ਵਾ। ਸੋ ਇਹਨਾਂ ਸਮੱਸਿਆਵਾਂ ਨੂੰ ਲੈ ਕੇ, ਹੋਰ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਸਾਡੇ ਇੱਥੇ ਬੱਚਿਆਂ ਦੇ ਪੜ੍ਹਨ ਵਾਸਤੇ 17-17 ਕਿਲੋਮੀਟਰ ਤੱਕ ਸਾਡੀਆਂ ਜਿਹੜੀਆਂ ਬੇਟੀਆਂ, ਜਿਹੜੀਆਂ ਧੀਆਂ ਹੈਗੀਆਂ, ਇੱਥੋਂ 17 ਕਿਲੋਮੀਟਰ ਸਾਈਕਲ ਤੇ ਇੱਥੋਂ ਜਾਂਦੀਆਂ ਤੇ 17 ਕਿਲੋਮੀਟਰ ਜਾ ਕੇ ਸਾਨੂੰ ਪਤਾ ਨਹੀਂ ਰਹਿੰਦਾ ਵੀ ਉੱਥੇ ਕੁਝ ਬੱਚੇ ਨਾਲ ਕੀ ਹੋ ਜੇ, ਕੀ ਨਾ ਹੋ ਜੇ। ਸੋ ਇਸ ਕਰਕੇ ਵੀ ਇਹਨਾਂ ਵਿਕਾਸ ਕਾਰਜਾਂ ਨੂੰ ਲੈ ਕੇ ਸਾਡੀ ਜਿਹੜੀ ਆ, ਸਾਨੂੰ ਆਸ ਤੇ ਉਮੀਦ ਆ ਵੀ ਬੀਜੇਪੀ ਜਿਹੜੀ ਆ ਪਾਰਟੀ ਸਾਡਾ ਜਿਹੜਾ ਸਾਥ ਦੇਊਗੀ, ਇਹਨਾਂ ਵਿਕਾਸ ਕਾਰਜਾਂ ਨੂੰ ਜਿਹੜਾ ਸਾਡਾ ਪੂਰਾ ਕਰੂਗੀ। ਇਸ ਮਕਸਦ ਨੂੰ ਲੈ ਕੇ ਜਿਹੜਾ ਅਸੀਂ ਅੱਜ ਬੀਜੇਪੀ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਲੋਕਾਂ ਦੇ ਹੱਕਾਂ ਦੇ ਲੜਦੇ ਰਹੇ ਹੋ ਪਹਿਲਾਂ ਵੀ ਤੇ ਹੁਣ ਵੀ ਤੁਸੀਂ ਪਾਰਟੀ ਦੇ ਥਰੂ ਲੜੋਗੇ, ਤਾਂ ਕੀ ਅੰਤਰ ਕੀ ਹੈ ਵੀ ਇੱਕ ਕਿਸਾਨ ਜਥੇਬੰਦੀ ਦੇ ਥੱਲੇ ਤੇ ਇੱਕ ਪਾਰਟੀ ਦੇ ਥੱਲੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ ਵਾਂ ਵੀ ਲੋਕਾਂ ਦੇ ਹੱਕਾਂ ਦੇ ਖਾਤਰ ਲੜਨਾ ਕੋਈ ਪਾਰਟੀ ਮਾਇਨਾ ਨਹੀਂ ਰੱਖਦੀ। ਲੋਕਾਂ ਦੀ ਹੱਕਾਂ ਦੇ ਖਾਤਰ ਲੜਨਾ ਤਾਂ ਤੁਹਾਨੂੰ ਤੁਹਾਡੀ ਜਿਹੜੀ ਜ਼ਮੀਰ ਆ ਉਹ ਜਗਾਉਂਦੀ ਆ। ਬਾਕੀ ਲੋਕਾਂ ਦੇ ਹੱਕਾਂ ਦੇ ਖਾਤਰ ਲੜਨ ਲਈ ਕਿਸੇ ਨਾ ਕਿਸੇ ਪਾਸੇ ਤਾਂ ਆਪਾਂ ਨੂੰ ਜਾਣਾ ਪੈਂਦਾ ਵਾ, ਇੱਕ ਰਸਤਾ ਚੁਣਨਾ ਪੈਂਦਾ ਵਾ। ਰਸਤਾ ਚੁਣ ਕੇ ਦੇਖੋ, ਜੇ ਵਿਕਾਸ ਕਾਰਜ ਕੱਲ੍ਹ ਨੂੰ ਪੂਰੇ ਹੋਣੇ ਆ, ਕੱਲ੍ਹ ਨੂੰ ਜੇ ਇੱਥੇ ਕੋਈ ਸਕੂਲ ਮਿਲਣਾ ਵਾ ਜਾਂ ਕੱਲ੍ਹ ਨੂੰ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਵਿਕਾਸ ਕਾਰਜ ਹੋਣੇ ਆ, ਤਾਂ ਹੋਣੇ ਤਾਂ ਕਿਸੇ ਨਾ ਕਿਸੇ ਆਪਾਂ ਇੱਕ ਵੋਟ ਬੈਂਕ ਨਾਲ ਹੋਣੇ ਆ ਨਾ। ਸੋ ਜਿੱਦਾਂ ਸਾਨੂੰ ਸਮਝ ਲੱਗੀ ਵੀ ਇਹ ਸਾਰਾ ਕੁਝ ਸਿਸਟਮ ਇੱਕ ਵੋਟ ਬੈਂਕ ਨਾਲ ਚੇਂਜ ਹੋਣਾ ਵਾ, ਸੋ ਸਾਨੂੰ ਸਭ ਤੋਂ ਵਧੀਆ ਜਿਹੜੀ ਪਾਰਟੀ ਅੱਜ ਜਿਹੜੀ ਬੀਜੇਪੀ ਪਾਰਟੀ ਲੱਗੀ ਆ, ਇਸ ਕਰਕੇ ਅਸੀਂ ਜਿਹੜਾ ਬੀਜੇਪੀ ਪਾਰਟੀ ਵਿੱਚ ਸ਼ਾਮਲ ਹੋਏ ਆ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।